ਭਾਗ 64। ਕਹਾਣੀ ਹੈ ਅਣਵਿਆਹੀ ਮਾਂ। ਕਰਮੋ, ਸੁਖਵੀਰ ਤੇ ਨੇਕ ਖੇਤ ਜਾਂਦੇ ਨੇ। ਸਰਪੰਚ ਵੀ ਉੱਥੇ ਹੀ ਹੁੰਦਾ ਹੈ। ਸੁਖਵੀਰ ਦੁੱਧ ਗਰਮ ਕਰ ਰਹੀ ਸੀ। ਨੇਕ ਘਰ ਆਇਆ। ਉਤਰਿਆ ਹੋਇਆ ਮੂੰਹ ਵੇਖ ਸੁਖਵੀਰ ਨੇ ਪੁੱਛਿਆ ਕਿ ਕੀ ਹੋਇਆ? ਨੇਕ ਨੇ ਸਰਪੰਚ ਵਾਲੀ ਗੱਲ ਸੁਖਵੀਰ ਨੂੰ ਦੱਸੀ ਤੇ ਕਿਹਾ ਕਿ ਖਾਹਮਖਾਹ ਪੰਗੇ ਲੈਣ ਨੂੰ ਫਿਰਦਾ। ਆਪਣੀ ਉਹਦੇ ਨਾਲ ਕੋਈ ਸਾਂਝ ਨਹੀਂ, ਕੋਈ ਦੁਸ਼ਮਣੀ ਨਹੀਂ, ਪਤਾ ਨਹੀਂ ਕਿਉਂ ਹੱਥ ਧੋ ਕੇ ਮਗਰ ਪੈ ਗਿਆ। ਸੁਖਵੀਰ: ਕੋਈ ਗੱਲ ਨਹੀਂ, ਤੁਸੀਂ ਫ਼ਿਕਰ ਨਾ ਕਰੋ, ਕੁੱਤਾ ਬੰਦਾ ਏ, ਆਪੇ ਭੌਂਕ ਕੇ ਹਟ ਜਾਊ। ਤੁਸੀਂ ਦੱਸੋ ਪਹਿਲਾਂ ਰੋਟੀ ਖਾਓਗੇ ਜਾਂ ਦੁੱਧ ਪੀਓਗੇ? ਨੇਕ ਨੇ ਕਿਹਾ ਕਿ ਮੇਰਾ ਰੋਟੀ ਖਾਣ ਦਾ ਚਿੱਤ ਨਹੀਂ, ਦੁੱਧ ਦੀ ਘੁੱਟ ਦੇ ਦੇਈਂ। ਕਰਮੋ ਆਪਣੇ ਸਕੂਲ ਦਾ ਕੰਮ ਕਰ ਰਹੀ ਸੀ। ਸੁਖਵੀਰ ਭਾਵੇਂ ਨੇਕ ਨੂੰ ਦਿਲਾਸਾ ਦੇ ਰਹੀ ਸੀ, ਪਰ ਅੰਦਰੋਂ ਅੰਦਰੋਂ ਉਹ ਵੀ ਸਰਪੰਚ ਤੋਂ ਦੁਖੀ ਸੀ। ਐਨੇ ਨੂੰ ਤਾਰਾ ਤੇ ਉਹਦੀ ਘਰਵਾਲੀ ਨਿੰਮੋ ਦੋਵੇਂ ਜਣੇ ਘਰ ਆਏ। ਨੇਕ ਤੇ ਸੁਖਵੀਰ ਦਾ ਮਨ ਹੋਰ ਦਾ ਹੋਰ ਹੋ ਗਿਆ। ਤਾਰੇ ਨੇ ਦੱਸਿਆ ਕਿ ਸਰਪੰਚ ਤੋਂ ਡਰਨ ਦੀ ਜ਼ਰੂਰਤ ਨਹੀਂ, ਐਡੀ ਹਿੰਮਤ ਹੈ ਨਹੀਂ ਉਹਦੇ ਵਿੱਚ। ਉਹ ਦੋਵੇਂ ਜਣੇ ਘਰੋਂ ਚਲੇ ਗਏ। ਨਿੰਮੋ ਇੱਕ ਹੋਰ ਸੂਟ ਦੇ ਕੇ ਗਈ, ਜਿਹੜਾ ਉਹਨੇ ਸਿਲਾਈ ਕੀਤਾ ਸੀ। ਸੁਖਵੀਰ ਨੇ ਸੂਟ ਪਾ ਕੇ ਨੇਕ ਨੂੰ ਵਿਖਾਇਆ। ਨੇਕ ਨੇ ਬੇਧਿਆਨੇ ਕਿਹਾ ਕਿ ਠੀਕ ਐ, ਪਰ। ਸੁਖਵੀਰ ਨੇ ਨੇਕ ਦੇ ਕੋਲ ਜਾ ਕੇ ਪੁੱਛਿਆ, ਹੁਣ ਵੇਖ ਉਹ ਸੂਟ ਕਿਵੇਂ ਲੱਗਦਾ? ਸੁਖਵੀਰ ਦੇ ਚੁੰਨੀ ਲਾਹੀ ਹੋਈ ਸੀ। ਸੁਰਾਹੀ ਵਰਗੀ ਧੌਣ, ਨਵਾਂ ਪਾਇਆ ਸੂਟ ਨੇਕ ਨੂੰ ਬਹੁਤ ਚੰਗਾ ਲੱਗਿਆ। ਸ਼ਾਇਦ ਅੱਜ ਉਹ ਸੁਖਵੀਰ ਨੂੰ ਬਹੁਤ ਧਿਆਨ ਨਾਲ ਵੇਖ ਰਿਹਾ ਸੀ। ਸੁਖਵੀਰ: ਤੈਨੂੰ ਇਹ ਥੋੜ੍ਹਾ ਭੀੜਾ ਨਹੀਂ ਲੱਗਦਾ ਸੂਟ? ਨੇਕ: ਥੋੜ੍ਹਾ ਜਿਹਾ ਹੈਗਾ। ਸੁਖਵੀਰ ਹੱਸਦੀ ਬੋਲੀ, ਤੁਸੀਂ ਮੇਰੇ ਮਗਰ ਲੱਗ ਕੇ ਹੀ ਕਹਿ ਦਿੱਤਾ, ਇਹ ਸੂਟ ਮੇਰੇ ਬਹੁਤ ਫਿੱਟ ਆ। ਕਰਮੋ ਦੁੱਧ ਪੀ ਕੇ ਨੇਕ ਦੀ ਬੁੱਕਲ ਵਿੱਚ ਸੌਂ ਗਈ। ਸੁਖਵੀਰ ਨੇ ਵੀ ਆਪਣਾ ਸਿਰ ਨੇਕ ਦੀ ਬੁੱਕਲ ਵਿੱਚ ਰੱਖ ਦਿੱਤਾ। ਮਰਦ ਅਤੇ ਔਰਤ ਦਾ ਰਿਸ਼ਤਾ ਕਿੰਨਾ ਸੋਹਣਾ ਬਣਾਇਆ ਰੱਬ ਨੇ। ਕਿੰਨਾ ਸਕੂਨ ਮਿਲਦਾ ਆਪਣੇ ਘਰਵਾਲੇ ਦੀ ਬੁੱਕਲ ਵਿੱਚ ਸਿਰ ਰੱਖ ਕੇ, ਜੇ ਉਹ ਘਰਵਾਲਾ ਰੱਬੀ ਰੂਹ ਹੋਵੇ। ਨੇਕ: ਤੈਨੂੰ ਮੈਂ ਪਤਾ ਨਹੀਂ ਕਿਉਂ ਚੰਗਾ ਲੱਗਦਾਂ। ਸੁਖਵੀਰ: ਤੁਸੀਂ ਬਹੁਤ ਚੰਗੇ ਆ। ਮੇਰਾ ਸਿਰ ਦੁਖਦਾ, ਮੇਰੇ ਵਾਲਾਂ ਵਿੱਚ ਹੱਥ ਫੇਰ ਦਿਓ। ਨੇਕ: ਸੁਖਵੀਰ, ਆਪਣਾ ਘਰ ਤਾਂ ਹੁਣ ਵਧੀਆ ਬਣ ਗਿਆ। ਤੈਨੂੰ ਕਿਵੇਂ ਲੱਗਦਾ ਹੁਣ ਘਰ? ਸੁਖਵੀਰ: ਬਹੁਤ ਵਧੀਆ ਘਰ ਬਣ ਗਿਆ। ਸੱਚੀ ਦੱਸਾਂ ਤਾਂ ਇੱਥੇ ਆ ਕੇ ਮੈਨੂੰ ਜਿਉਣਾ ਆ ਗਿਆ। ਨੇਕ: ਸਰਪੰਚ ਤੋਂ ਮੈਨੂੰ ਭੈਅ ਜਿਹਾ ਆਉਂਦਾ। ਜ਼ਿਆਦਾ ਵਧੀਆ ਬੰਦਾ ਨਹੀਂ ਉਹ। ਅੱਜ ਵੀ ਗ਼ਲਤ ਬੋਲਦਾ ਸੀ। ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ ਤੈਨੂੰ ਕੁਝ ਬੋਲੇ। ਹੁਣ ਮੈਨੂੰ ਉਸਦੀ ਹੀ ਫ਼ਿਕਰ ਆ ਕਿ ਕੀ ਕਰੀਏ ਆਪਾਂ?" ਸੁਖਵੀਰ ਨੇ ਨੇਕ ਵੱਲ ਮੂੰਹ ਕਰਦਿਆਂ ਕਿਹਾ, "ਉਹਦੇ ਤੋਂ ਡਰਦੇ ਆਪਾਂ ਪਿੰਡ ਤਾਂ ਨਹੀਂ ਛੱਡਣ ਲੱਗੇ। ਤੁਸੀਂ ਫ਼ਿਕਰ ਨਾ ਕਰੋ ਕੋਈ ਫ਼ਿਕਰ ਨਾ ਕਰੋ।" ਦੋਵੇਂ ਜਣੇ ਗੱਲਾਂ ਕਰਦੇ-ਕਰਦੇ ਸੁਖਵੀਰ ਨੂੰ ਨੀਂਦ ਆ ਗਈ। ਉਹ ਨੇਕ ਦੇ ਮੰਜੇ 'ਤੇ ਹੀ ਪੈ ਗਈ। ਨੇਕ ਉੱਠ ਕੇ ਸੁਖਵੀਰ ਵਾਲੇ ਮੰਜੇ 'ਤੇ ਪੈ ਗਿਆ। ਸਰਪੰਚ ਦੀ ਆਪਣੇ ਘਰ ਵਿੱਚ ਵੀ ਕੋਈ ਬਹੁਤੀ ਇੱਜ਼ਤ ਨਹੀਂ ਸੀ। ਸਰਪੰਚ ਦੀ ਘਰਵਾਲੀ ਬਹੁਤ ਚੰਗੀ ਸੀ। ਸਰਪੰਚ ਦੇ ਮਾੜੇ ਕੰਮਾਂ ਨੇ ਉਹਨੂੰ ਹਰਾ ਦਿੱਤਾ ਸੀ। ਮੀਤੋ ਬੜੀਆਂ ਵਿੜਕਾਂ ਲੈਂਦੀ ਸੀ, ਪਰ ਸੁਖਵੀਰ ਨੇ ਕਦੇ ਵੀ ਉਹਨੂੰ ਮੂੰਹ ਨਹੀਂ ਸੀ ਲਾਇਆ। ਮਨ ਅੰਦਰ ਮੀਤੋ ਬਲਦੇਵ ਨੂੰ ਗਾਲ੍ਹਾਂ ਵੀ ਦਿੰਦੀ ਸੀ ਕਿ ਇਹ ਸੁਖਵੀਰ ਨੇਕ ਦੇ ਘਰ ਵਸਾ ਦਿੱਤੀ। ਮੈਂ ਤਾਂ ਸੋਚਦੀ ਸੀ ਸੁਖਵੀਰ ਮੇਰੇ ਨਾਲ ਮਿੱਠੀ-ਪਿਆਰੀ ਰਹੂਗੀ, ਪਰ ਸੁਖਵੀਰ ਤਾਂ ਬਾਰਾਂ ਤਾਲੀ ਨਿਕਲੀ। ਸੁਖਵੀਰ ਨੇ ਨੇਕ ਦੀ ਵਧਦੀ ਨੇੜਤਾ ਮੀਤੋ ਨੂੰ ਬਹੁਤ ਚੁਭਦੀ। ਆਪਣੇ ਘਰਵਾਲੇ ਨੂੰ ਦੱਸਦੀ ਕਿ ਨੇਕ 'ਤੇ ਹੁਣ ਵੱਖਰੀ ਜਵਾਨੀ ਆਉਂਦੀ ਆ। ਨਵੀਂ ਲਿਆਂਦੀ ਬਹੂ ਨੂੰ ਕਦੇ ਕੁਝ ਲਿਆ ਕੇ ਦਿੰਦਾ ਤੇ ਕਦੇ ਕੁਝ। ਮੈਨੂੰ ਲੱਗਦਾ ਸੁਖਵੀਰ ਉਹਦਾ ਘਰ ਪੱਟੂ। ਦੋਵੇਂ ਜਣੇ ਇੱਕ ਮੰਜੇ 'ਤੇ ਬੈਠੇ ਹਿੜ-ਹਿੜ ਕਰਦੇ ਰਹਿੰਦੇ ਆ। ਭਲਾ ਕਿਸੇ ਦੀ ਤਾਂ ਸ਼ਰਮ ਮੰਨਣ। ਅਜਮੇਰ ਮੀਤੋ ਨੂੰ ਬਹੁਤ ਟੋਕਦਾ, ਪਰ ਮੀਤੋ ਨੇਕ ਦਾ ਚੰਗਾ ਹੁੰਦਾ ਨਹੀਂ ਸੀ ਵੇਖ ਸਕਦੀ। ਗਰਮੀ ਪੂਰੇ ਜ਼ੋਰ 'ਤੇ ਸੀ। ਸੁਖਵੀਰ ਦੀ ਮਾਂ ਨੇ ਕਿਹਾ ਕਿ ਐਤਕੀਂ ਛੁੱਟੀਆਂ ਵਿੱਚ ਪਿੰਡ ਆ ਜਾਈਂ, ਪਰ ਸੁਖਵੀਰ ਨੇ ਕਿਹਾ ਕਿ ਮਾਂ, ਨੇਕ ਦਾ ਔਖਾ ਹੋ ਜਾਣਾ, ਫਿਰ ਕਰਮੋ ਵੀ ਆਪਦੇ ਪਿਓ ਬਿਨਾਂ ਜੀਅ ਨਹੀਂ ਲਾਉਂਦੀ। ਮਾਂ ਨੇ ਕਿਹਾ ਕਿ ਤੁਸੀਂ ਤਿੰਨੇ ਜਣੇ ਆ ਜਾਇਓ ਤਾਂ ਨੇਕ ਨੇ ਕਿਹਾ, ਆਪਾਂ ਬੀਬੀ ਤੇ ਬਾਪੂ ਨੂੰ ਇੱਥੇ ਹੀ ਲੈ ਆਉਨੇ ਆਂ। ਆਪਾਂ ਨੂੰ ਵੀ ਸੌਖਾ, ਨਾਲੇ ਉਹਨਾਂ ਨੂੰ ਵੀ ਇਕੱਲਿਆਂ ਰਹਿਣਾ ਵੀ ਔਖਾ। ਆਪਣੇ ਕੋਲ ਰਹਿਣਗੇ ਤਾਂ ਆਪਾਂ ਨੂੰ ਵੀ ਸਹਾਰਾ, ਬਾਕੀ ਉਹਨਾਂ ਨੂੰ ਵੀ ਸੌਖਾ ਹੋ ਜਾਊ। ਸੁਖਵੀਰ ਦਾ ਦਿਲ ਕਰਦਾ ਸੀ ਕਿ ਉਹ ਨੇਕ ਨੂੰ ਘੁੱਟ ਕੇ ਆਪਣੀ ਹਿੱਕ ਨਾਲ ਲਾ ਲਵੇ। ਸੁਖਵੀਰ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਨੇਕ ਨੇ ਕਿਹਾ ਕਿ ਮੈਂ ਖੇਤ ਜਾਨਾਂ, ਸਬਜ਼ੀ ਲੈ ਆਊਂ, ਨਾਲੇ ਅਮਰੂਦ ਬਹੁਤ ਲੱਗੇ ਆ। ਕਰਮੋ ਨੇ ਜ਼ਿੱਦ ਕੀਤੀ ਕਿ ਮੈਂ ਵੀ ਨਾਲ ਜਾਣਾ। ਸੁਖਵੀਰ ਨੇ ਪਿਆਰ ਭਰੀਆਂ ਨਜ਼ਰਾਂ ਨਾਲ ਨੇਕ ਨੂੰ ਤੱਕਦਿਆਂ ਕਿਹਾ ਕਿ ਮੈਂ ਵੀ ਆਪਣਾ ਖੇਤ ਵੇਖ ਕੇ ਆਉਣਾ। ਸੁਖਵੀਰ ਨੇ ਕਰਮੋ ਨੂੰ ਆਪਣੇ ਨਾਲ ਤੋਰ ਲਿਆ। ਖੇਤ ਜਾਂਦੀ ਉਹ ਨੇਕ ਦੀਆਂ ਪੈੜਾਂ 'ਤੇ ਪੈਰ ਧਰਦੀ ਤੁਰ ਰਹੀ ਸੀ। ਸੁਖਵੀਰ ਨੂੰ ਜਿਵੇਂ ਨੇਕ ਨਾਲ ਪਿਆਰ ਹੋ ਗਿਆ ਸੀ। ਨੇਕ ਜਦੋਂ ਪਿੱਛੇ ਮੁੜ ਕੇ ਵੇਖਦਾ ਤਾਂ ਸੁਖਵੀਰ ਨੀਵੀਂ ਪਾ ਲੈਂਦੀ।
ਖੇਤ ਨੇੜੇ ਹੀ ਸੀ। ਖੇਤ ਪਹੁੰਚੇ ਤਾਂ ਨੇਕ ਨੇ ਸਾਰੀ ਪੈਲੀ ਵਿਖਾਈ। ਸੁਖਵੀਰ ਗੁਆਰੇ ਦੀਆਂ ਫਲੀਆਂ ਤੋੜਨ ਲੱਗੀ। ਨੇਕ ਨੇ ਕਿਹਾ, "ਤੂੰ ਰਹਿਣ ਦੇ ਤੋੜਨ ਨੂੰ, ਤੇਰੇ ਕੰਡ ਲੜ ਜੂਗੀ, ਮੈਂ ਆਪੇ ਤੋੜ ਲੈਨਾਂ।" ਸਰਪੰਚ ਦੂਰ ਖੜ੍ਹਾ ਵੇਖ ਰਿਹਾ ਸੀ। ਅੱਜ ਦੀ ਕਹਾਣੀ ਇੱਥੇ ਤੱਕ ਹੀ। ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਹੱਥ ਜੋੜ ਕੇ ਬੇਨਤੀ ਆ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ ਤੇ ਤੁਹਾਡੀ ਹੀ ਸਪੋਰਟ ਨਾਲ ਮੇਰਾ ਚੈਨਲ ਅੱਗੇ ਜਾਊਗਾ। ਉਸ ਦੇ ਲਈ thank you.